ਲਓ ਵੀ ਮਿੱਤਰੋ, ਆਹ ਤਾਂ ਉਹ ਗੱਲ ਹੋ ਗਈ, ਅਖੇ ਆਪੇ ਫਾਥੜੀਏ ਨੀ ਤੈਨੂੰ ਕੌਣ ਛੁਡਾਏ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਸਾਹਿਬ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਪਦੇ ਹੀ ਕਈ ਹੋਰ ਮੰਤਰੀਆਂ ਤੇ ਐਮਐਲਏ ਨੂੰ ਕਸੂਤੀ ਹਾਲਤ 'ਚ ਪਾ ਦਿੱਤਾ ਹੈ। ਮਾਮਲਾ ਬੜਾ ਦਿਲਚਸਪ ਹੈ, ਬੜਾ ਇੰਟਰਸਟਿੰਗ ਹੈ ਤੇ ਹੁਣ ਵੱਡਾ ਖਿਲਾਰਾ ਵੀ ਪਵੇਗਾ। ਹੋਇਆ ਕੀ, ਜਿਹੜੇ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਹੈ ਸੁਨੀਲ ਜਾਖੜ ਸਾਹਿਬ, ਉਹਨਾਂ ਨੇ ਭਾਈ ਪਿਛਲੇ ਦਿਨੀਂ ਚੈਲੰਜ ਕਰਤਾ। ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਨੂੰ ਤੇ ਸਾਡੀਆਂ ਸਾਰੀਆਂ ਪਾਰਟੀਆਂ ਨੂੰ ਆਪੋ ਆਪਣੇ ਐਮਐਲਏਆਂ ਦੀ ਨਸ਼ਾ ਪਰਖਣ ਵਾਲੇ ਡੋਪ ਟੈਸਟ ਕਰਾਉਣਾ ਚਾਹੀਦਾ ਹੈ। ਤੇ ਫਿਰ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਅਮਨ ਅਰੋੜਾ ਸਾਹਿਬ, ਉਹ ਆਪਣਾ ਪੂਰਾ ਲਾਮ ਲਸ਼ਕਰ ਲੈ ਕੇ ਤੇ ਮੀਡੀਆ ਦੇ ਸਾਹਮਣੇ ਆ ਕੇ ਬਹਿ ਗਏ। ਤੇ ਜਿਹੜਾ ਚੈਲੰਜ ਸੁਨੀਲ ਜਾਖੜ ਸਾਹਿਬ ਨੇ ਕੀਤਾ ਸੀ, ਉਹ ਅਮਨ ਅਰੋੜਾ ਸਾਹਿਬ ਨੇ ਪੂਰਾ ਐ ਜਿਹਨੂੰ ਕਹਿੰਦੇ ਜੱਚ ਕੇ ਕਬੂਲ ਲਿਆ। ਅਮਨ ਅਰੋੜਾ ਸਾਹਿਬ ਕਹਿੰਦੇ ਵੀ ਜਾਖੜ ਸਾਹਿਬ, ਆਪਾਂ ਆਪਣੇ ਐਮਐਲਏ ਮੰਤਰੀਆਂ ਦੀ ਜਾਂਚ ਫੇਰ ਕਰਾਵਾਂਗੇ, ਪਹਿਲਾਂ ਤੁਸੀਂ ਐਂ ਕਰੋ, ਮੈਂ ਤਿਆਰ ਆ, ਮੈਂ ਚੈਲੰਜ ਕਬੂਲਦਾ ਵੀ ਆ ਤੇ ਚੈਲੰਜ ਕਰਦਾ ਵੀ ਆ, ਆਜੋ ਪਹਿਲਾਂ ਆਪਾਂ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਤੋਂ ਸ਼ੁਰੂ ਕਰੀਏ। ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਪੰਜਾਬ ਦਾ, ਤੁਸੀਂ ਭਾਜਪਾ ਦੇ ਹੋ, ਰਾਜਾ ਵੜਿੰਗ ਕਾਂਗਰਸ ਦਾ ਹੈ ਤੇ ਸੁਖਬੀਰ ਬਾਦਲ ਸਾਹਿਬ ਅਕਾਲੀ ਦਲ ਦੇ ਆ। ਆਜੋ ਆਪਾਂ ਸਾਰੇ ਪ੍ਰਧਾਨਾਂ ਦਾ ਡੋਪ ਟੈਸਟ ਕਰਾਈਏ ਤਾਂ ਕਿ ਫੜਿਆ ਜਾ ਸਕੇ ਵੀ ਕਿਹੜੀ ਪਾਰਟੀ ਦਾ ਪ੍ਰਧਾਨ ਕੋਈ ਨਸ਼ਾ ਕਰਦਾ ਹੈ। ਹੁਣ ਇੱਥੇ ਗਰਾਰੀ ਫਸ ਗਈ ਕਸੂਤੀ। ਫਸੀ ਕਿਵੇਂ? ਅਮਨ ਅਰੋੜਾ ਸਾਹਿਬ ਨੇ ਆਪਦੇ ਬਾਰੇ ਤਾਂ ਦਿੱਤਾ ਕਹਿ, ਪਰ ਸੁਨੀਲ ਜਾਖੜ ਨੇ ਨਾਲ ਇਹ ਵੀ ਕਿਹਾ ਸੀ ਵੀ ਹਰ ਪਾਰਟੀ ਦੇ ਆਗੂ ਦੀ ਜਾਇਦਾਦ ਦੀ ਜਾਂਚ ਵੀ ਕਰਾਈ ਜਾਵੇ। ਹੁਣ ਦੋਵੇਂ ਗੱਲਾਂ ਦੇ ਉੱਪਰ ਜੇਕਰ ਭਲਾ ਦੂਜੀਆਂ ਪਾਰਟੀਆਂ ਵਾਲੇ ਕਹਿਣ ਵੀ ਆਜੋ ਹਰ ਪਾਰਟੀ ਦੇ ਮੁੱਖ ਆਗੂ ਜਿਹੜੇ ਪੰਜ ਪੰਜ ਨੇ ਪੰਜਾਬ ਦੇ, ਉਹਨਾਂ ਦੀ ਜਾਂਚ ਕਰਾ ਲਓ, ਤਾਂ ਕੀ ਭਗਵੰਤ ਮਾਨ ਸਾਹਿਬ ਆਪਣਾ ਡੋਪ ਟੈਸਟ ਕਰਾਉਣ ਲਈ ਤਿਆਰ ਹੋਣਗੇ? ਕੀ ਆਮ ਆਦਮੀ ਪਾਰਟੀ ਦੇ ਜਿਹੜੇ ਬਾਕੀ ਐਮਐਲਏ ਨੇ, ਮੰਤਰੀ ਨੇ, ਉਹ ਡੋਪ ਟੈਸਟ ਕਰਨ ਲਈ ਤਿਆਰ ਹੋਣਗੇ? ਅਮਨ ਅਰੋੜਾ ਕਹਿੰਦੇ ਨੇ ਆਪਣੇ ਤੋਂ ਸ਼ੁਰੂ ਕਰਦੇ ਆ ਪ੍ਰਧਾਨਾਂ ਤੋਂ, ਉਦੂੰ ਬਾਅਦ ਆਪਾਂ ਹੇਠਾਂ ਵਾਲੇ ਐਮਐਲਏ ਤੇ ਮੰਤਰੀਆਂ ਦੀ ਕਰਾ ਲਾਂਗੇ। ਭਲਾ ਜੇ ਸੁਨੀਲ ਜਾਖੜ ਨੇ ਕਿਹਾ ਚਲੋ ਕਰਾਈਏ, ਤੇ ਜਾਖੜ ਨੇ ਵੀ ਕਰਾ ਲਿਆ, ਅਮਨ ਅਰੋੜਾ ਨੇ ਕਰਾ ਲਿਆ, ਤੇ ਜਦੋਂ ਦੂਜੀ ਸ਼ਿਫਟ ਲੱਗੀ, ਜਦੋਂ ਵਾਰੀ ਐਮਐਲਏ ਤੇ ਮੰਤਰੀਆਂ ਦੀ ਆਈ, ਉਦੋਂ ਬਣੇਗਾ ਕੀ?
ਕੀ ਆਮ ਆਦਮੀ ਪਾਰਟੀ ਦੇ ਜਿਹੜੇ 93 94 ਐਮਐਲਏ ਪਹਿਲਾਂ ਨੇ, ਭਗਵੰਤ ਮਾਨ ਸਾਹਿਬ ਸਮੇਤ, ਉਹ ਨਸ਼ਾ ਫੜਨ ਵਾਲਾ ਡੋਪ ਟੈਸਟ ਕਰਾਉਣ ਲਈ ਤਿਆਰ ਹੋਣਗੇ? ਹੁਣ ਭਗਵੰਤ ਮਾਨ ਸਾਹਿਬ, ਉਹਨਾਂ ਬਾਰੇ ਹਮੇਸ਼ਾ ਹੀ ਇਹ ਚਰਚਾ ਚੱਲਦੀ ਹੈ ਵੀ ਉਹ ਅਜੇ ਵੀ ਪੀਂਦੇ ਨੇ ਸ਼ਰਾਬ। ਬਿਕਰਮ ਮਜੀਠੀਆ ਨੇ ਕਿੰਨੀ ਵਾਰ, ਭਗਵੰਤ ਮਾਨ ਸਾਹਿਬ, ਉਹਨਾਂ ਦੀ ਬੇਟੀ ਸਾਹਮਣੇ ਆਈ ਵੀ ਗੁਰਦੁਆਰੇ ਸ਼ਰਾਬ ਪੀ ਕੇ ਚਲੇ ਜਾਂਦੇ ਨੇ, ਵਿਧਾਨ ਸਭਾ 'ਚ ਸ਼ਰਾਬ ਪੀ ਕੇ ਚਲੇ ਜਾਂਦੇ ਨੇ। ਹੋ ਸਕਦਾ ਉਹ ਕਿਸੇ ਖੜੱਤਣ 'ਚੋਂ ਬੋਲੀ ਹੋਵੇ, ਪਰ ਕੀ ਮੁੱਖ ਮੰਤਰੀ ਸਾਹਿਬ ਤਿਆਰ ਹੋਣਗੇ ਨਸ਼ਾ ਫੜਨ ਵਾਲਾ ਡੋਪ ਟੈਸਟ ਕਰਾਉਣ ਲਈ? ਇਹ ਸਵਾਲ ਨੇ। ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ ਤੇ ਮੰਤਰੀ ਤਿਆਰ ਹੋਣਗੇ? ਇਹ ਗਰੰਟੀ ਵੈਸੇ ਇਹ ਹੋਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ ਹੈ? ਮੈਨੂੰ ਲੱਗਦਾ ਹੈ ਜਾਂਚ ਹੋਣੀ ਚਾਹੀਦੀ ਹੈ, ਤਾਂ ਬੜੇ ਟਾਈਮ ਦੀ ਹੋਣੀ ਚਾਹੀਦੀ ਸੀ। ਮੈਨੂੰ ਲੱਗਦਾ ਤਾਂ ਰੂਲ ਹੀ ਹੋਣਾ, ਜਦੋਂ ਕਿਸੇ ਦੇ ਅਸਲੇ ਦਾ ਲਾਇਸੈਂਸ ਬਣਦਾ ਹੈ, ਮੰਨ ਲਓ ਕਿਸੇ ਨੇ ਰਿਵਾਲਵਰ ਦਾ, ਪਿਸਟਲ ਦਾ, ਬੰਦੂਕ ਦਾ ਲਾਇਸੈਂਸ ਬਣਾਉਣਾ ਹੈ, ਉਹਦਾ ਡੋਪ ਟੈਸਟ ਕੀਤਾ ਜਾਂਦਾ ਹੈ ਕਿ ਨਹੀਂ? ਕੀਤਾ ਜਾਂਦਾ ਹੈ। ਟਾਈਮ ਫਾਈਲ ਲੈ ਕੇ ਸਭ ਤੋਂ ਪਹਿਲਾਂ ਓਨਾ ਟਾਈਮ ਫਾਈਲ ਅੱਗੇ ਹੀ ਨਹੀਂ ਤੁਰਦੀ। ਕਹਿੰਦੇ ਜੀ ਅਸਲਾ ਲੈਣਾ ਬੰਦੇ ਨੇ ਕਰਦਾ ਹੋਇਆ ਤੇ ਫਿਰ ਇਹ ਅਸਲੇ ਦੀ ਸਹੀ ਵਰਤੋਂ ਨਹੀਂ ਕਰ ਸਕੇਗਾ। ਤੇ ਕੀ ਜਿਨ੍ਹਾਂ ਨੇ ਐਮਐਲਏ ਬਣਨਾ ਹੈ, ਐਮਪੀ ਬਣਨਾ ਹੈ, ਮੰਤਰੀ ਬਣਨਾ ਹੈ, ਜਿਨ੍ਹਾਂ ਨੇ ਬਾਅਦ ਚ ਪੂਰਾ ਹਲਕਾ ਚਲਾਉਣਾ ਹੈ, ਪੰਜਾਬ ਚਲਾਉਣਾ ਹੈ, ਦਾ ਡੋਪ ਟੈਸਟ ਨਹੀਂ ਹੋਣਾ ਚਾਹੀਦਾ? ਲੱਗਦਾ ਚੋਣ ਕਮਿਸ਼ਨ ਨੂੰ ਇਹ ਸ਼ਰਤ ਰੱਖਣੀ ਚਾਹੀਦੀ ਆ, ਇਹ ਨਿਯਮ ਬਣਾਉਣਾ ਚਾਹੀਦਾ। ਜਿਵੇਂ ਜਾਇਦਾਦਾਂ ਦੇ ਵੇਰਵੇ ਲਏ ਜਾਂਦੇ ਨੇ, ਪ੍ਰਮਾਣਿਤ ਤੇ ਪਾਰਦਰਸ਼ਤਾ ਦੇ ਨਾਲ ਡੋਪ ਟੈਸਟ ਕਰਾਇਆ ਜਾਏਗਾ ਹਰ ਉਸ ਉਮੀਦਵਾਰ ਦਾ, ਸਰਪੰਚੀ ਤੋਂ ਲੈ ਕੇ ਐਮਐਲਏ ਤੇ ਐਮਪੀ ਤੱਕ ਦੀ ਚੋਣ ਲੜਦਾ। ਮੈਨੂੰ ਲੱਗਦਾ ਜੇ ਇੰਜ ਹੋ ਜੇ ਤੇ ਨਹੀਂ ਐਮਐਲਏ, ਐਮਪੀ ਤੇ ਮੰਤਰੀ ਕੜਿੱਕੀ ਚ ਆ ਜਾਣੀ। ਇਹ ਤੁਸੀਂ ਦੱਸ ਦਿਓ। ਮੈਨੂੰ ਲੱਗਦਾ ਹੈ ਕਿ ਵੱਡੇ ਰਹੇ ਨੇ ਅੱਜ ਤੱਕ ਉਹ ਦੇ ਭੁੱਕੀ, ਸ਼ਰਾਬ। ਸ਼ਰਾਬ ਨੂੰ ਤਾਂ ਅੱਜ ਤੱਕ ਸਰਕਾਰਾਂ ਨੇ ਨਸ਼ਾ ਐਲਾਨ ਨਹੀਂ ਕੀਤਾ, ਇਸੇ ਕਰਕੇ ਨਹੀਂ ਕੀਤਾ ਕਿਉਂਕਿ ਵੱਡੀ ਗਿਣਤੀ ਜਿਹੜੇ ਜਿਨ੍ਹਾਂ ਨੇ ਕਾਨੂੰਨ ਬਣਾਉਣਾ ਹੈ, ਅੱਜ ਕਾਨੂੰਨ ਬਣਾਉਣੇ ਆ ਐਮਐਲਏ ਨੇ ਤੇ ਬਣਾਉਣੇ ਆ ਐਮਪੀਆਂ ਨੇ, ਤੇ ਉਹਨਾਂ ਚੋਂ ਵੱਡੀ ਗਿਣਤੀ ਤਾਂ ਆਪ ਪੈਗ ਛੈਗ ਲਾਉਂਦੇ ਨੇ। ਪਿਛਲੇ ਦਿਨੀਂ ਮੈਂ ਇੱਕ ਲੀਡਰ ਦੀ ਇੰਟਰਵਿਊ ਕਰਨ ਗਿਆ, ਉਹਨੇ 15 ਵਾਰ ਮੈਨੂੰ ਪੈਗ ਪੁੱਛਿਆ ਤੇ ਫਿਰ ਆਪ ਦੱਸਿਆ ਵੀ ਮੈਂ ਪੀਣਾ, ਮੈਂ ਲੱਗਾ ਹੀ ਪੀਣ। ਮੈਂ ਕਿਹਾ ਮੈਂ ਤਾਂ ਲਾਂਭਾ ਦਿੱਤਾ ਗਿਆ, ਪੈਗ ਹੀ ਨਹੀਂ ਲਾਉਂਦਾ। ਜਾ ਯਾਰ, ਸਾਨੂੰ ਤਾਂ ਇਹੀ ਇੰਨਾ ਉੱਚੀ ਬੋਲਦਾ ਹੈ, ਐਵੇਂ ਤਾਂ ਬੰਦਾ ਬੋਲ ਨਹੀਂ ਸਕਦਾ। ਸੋ 90% ਜਿਹੜੇ ਇਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਇਹ ਪੀ ਖਾ ਕੇ ਭਾਸ਼ਣ ਦਿੰਦੇ ਨੇ। ਇਸੇ ਕਰਕੇ ਨਹੀਂ ਸੋਫੀ ਬੰਦੇ ਨੂੰ ਜੇ ਸਾਹਮਣੇ ਬੋਲ ਰਿਹਾ ਤੇ ਮੈਂ ਤਾਂ ਵਾਜਬ ਜੀਆਂ ਗੱਲਾਂ ਕਰ ਸਕਦਾ। ਵੱਡੇ ਵੱਡੇ ਟਰਪੜੇ, ਗਪੌੜ, ਸੰਖ, ਉਹ ਜਦੋਂ ਛਿੱਟ ਜਾਂ ਕਾਲਾ ਮਾਲ ਅੰਦਰ ਗਿਆ ਹੋਵੇ, ਕਹਿੰਦੇ ਉਦੋਂ ਸੁੱਝਦੇ ਆ ਜ਼ਿਆਦਾ। ਸੋ ਮੈਨੂੰ ਲੱਗਦਾ ਟੈਸਟ ਹੋਣੇ ਚਾਹੀਦੇ।
ਪਰ ਰਾਜਾ ਵੜਿੰਗ ਮੰਨ ਲਓ ਹੋ ਜਾਵੇ ਅੱਜ ਹੈ, ਜਿਵੇਂ ਇਹਨੇ ਕਹਿਤਾ ਵੀ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ, ਮੈਂ ਡੋਪ ਟੈਸਟ ਕਰਾਉਣ ਲਈ ਤਿਆਰ ਆ, ਸੁਨੀਲ ਜਾਖੜ ਕਹਿੰਦਾ ਮੈਂ ਤਿਆਰ ਆ, ਪਰ ਹੋਊਗਾ ਕੀ ਭਗਵੰਤ ਮਾਨ? ਯਾਰ, ਰਾਜਾ ਵੜਿੰਗ 2 ਦਿਨ ਪਹਿਲਾਂ ਸ਼ਰੇਆਮ ਬੋਲ ਰਿਹਾ ਸੀ, ਕਹਿੰਦਾ ਫੀਮ ਇਹਦੀ ਪੰਜਾਬ 'ਚ ਪੂਰੀ ਖੁੱਲ੍ਹ ਦੇ ਦੇਣੀ ਚਾਹੀਦੀ ਹੈ, ਇਹ ਆਮ ਕਰ ਦੇਣਾ ਚਾਹੀਦਾ, ਆਮ ਵਿਕਣਾ ਚਾਹੀਦਾ। ਰਾਜਾ ਵੜਿੰਗ 2 ਦਿਨ ਪਹਿਲਾਂ ਬੋਲ ਰਿਹਾ। ਹੁਣ ਰਹੀ ਗੱਲ ਦੂਜੇ ਚੈਲੰਜ ਦੀ। ਦੂਜਾ ਚੈਲੰਜ ਕੀਤਾ ਗਿਆ ਵੀ ਜਾਇਦਾਦਾਂ ਦੀ ਜਾਂਚ ਕਰਾਈ ਜਾਵੇ। ਹੁਣ ਇਹ ਜਾਂਚ ਕਿਹੜਾ ਲੀਡਰ ਕਰਾਊਗਾ? ਵੇਖੋ, ਜਿੰਨੇ ਵੀ ਅੱਜ ਤੱਕ ਐਮਐਲਏ ਤੇ ਐਮਪੀ ਜਿੱਤੇ ਨੇ, ਉਹਨਾਂ ਸਾਰਿਆਂ ਦੀ ਜਾਇਦਾਦ ਜੋ ਅਸੀਂ ਦੇਖਿਆ, ਐਮਪੀ ਐਮਐਲਏ ਬਣਨ ਤੋਂ ਪਹਿਲਾਂ ਤੇ 5 ਸਾਲ ਬਣਨ ਤੋਂ ਬਾਅਦ ਕਈ ਗੁਣਾ ਵੱਧ ਜਾਂਦੀ। ਤੇ ਕਿਹੜਾ ਐਮਪੀ ਤੇ ਐਮਐਲਏ ਤੇ ਮੰਤਰੀ ਕਹੂਗਾ ਵੀ ਸਾਡੀਆਂ ਜਾਇਦਾਦਾਂ ਦੀ ਜਾਂਚ ਕਰਾਓ? ਮੈਨੂੰ ਲੱਗਦਾ ਜਿਹੜੀ ਸੁਨੀਲ ਜਾਖੜ ਸਾਹਿਬ ਨੇ ਇਹ ਚੈਲੰਜ ਦਿੱਤਾ ਤੇ ਜਿਹੜਾ ਇਹ ਚੈਲੰਜ ਅਮਨ ਅਰੋੜਾ ਸਾਹਿਬ ਨੇ ਕਬੂਲਣ ਦੀ ਗੱਲ ਕੀਤੀ ਆ, ਇਹ ਸਾਰੀਆਂ ਗੱਲਾਂ ਹਵਾ 'ਚ ਨੇ। ਇਹ ਕੋਈ ਹੋਣੀ ਨਹੀਂ, ਇਹਨਾਂ ਨੇ ਕੋਈ ਕਰਾਉਣੀ ਨਹੀਂ। ਇਹ ਸਿਰਫ ਲੋਕਾਂ ਦੀ ਨਜ਼ਰ ਦੇ ਵਿੱਚ ਸੱਚੇ ਬਣਦੇ ਨੇ। ਇਹ ਜਾਇਦਾਦ ਕਿਵੇਂ ਜਾਂਚ ਕਰਾ ਲੈਣਗੇ? ਸਾਡੇ ਬਾਬੇ ਨਾਨਕ ਹੋਰਾਂ ਨੇ ਬਾਣੀ ਦੇ ਵਿੱਚ ਲਿਖਿਆ ਹੈ, ਉਹ ਕਹਿੰਦੇ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਇਹ ਗੱਲ ਪੈਸੇ ਬਾਰੇ, ਮਾਇਆ ਬਾਰੇ ਲਿਖੀ ਉਹਨਾਂ ਨੇ ਵੀ ਪਾਪਾਂ ਬਾਝੋਂ ਇਹ ਇਕੱਠੀ ਨਹੀਂ ਹੁੰਦੀ ਤੇ ਮਰ ਕੇ ਇਹ ਨਾਲ ਨਹੀਂ ਜਾਂਦੀ। ਤੇ ਜਦ ਪਾਪਾਂ ਬਾਝੋਂ ਇਕੱਠੀ ਨਹੀਂ ਹੁੰਦੀ ਤੇ ਇਹਨਾਂ ਕੋਲ ਇੰਨੀ ਕਿਵੇਂ ਇਕੱਠੀ ਹੋ ਗਈ? ਮਿਹਨਤ ਦੀ ਸੱਚੀ ਸੁੱਚੀ ਕਮਾਈ ਨਾਲ ਬੰਦਾ ਮਸਾਂ ਆਪਦੀਆਂ ਲੋੜਾਂ ਪੂਰੀਆਂ ਕਰਦਾ ਜਾਂ ਥੋੜ੍ਹੀ ਬਹੁਤ ਜ਼ਿੰਦਗੀ ਜਿਉਂਦਾ। ਜਿੰਨੀ ਲਗਜ਼ਰੀ ਆਲੀਸ਼ਾਨ ਜ਼ਿੰਦਗੀ ਇਹ ਜਿਉਂਦੇ ਨੇ, ਉਹ ਜ਼ਿੰਦਗੀ ਪਾਪਾਂ ਬਾਝ ਇਕੱਠੇ ਕੀਤੇ ਪੈਸੇ ਤੋਂ ਬਿਨਾਂ ਨਹੀਂ ਹੋ ਸਕਦੀ। ਇਹਨਾਂ ਸਾਰਿਆਂ ਕੋਲ ਇੰਨੀਆਂ ਇੰਨੀਆਂ ਜ਼ਮੀਨਾਂ, ਇੰਨੇ ਇੰਨੇ ਕਾਰੋਬਾਰ, ਟਰਾਂਸਪੋਰਟਾਂ, ਹਸਪਤਾਲਾਂ 'ਚ ਹਿੱਸੇ, ਹੋਟਲਾਂ 'ਚ ਹਿੱਸੇ, ਟੋਲ ਪਲਾਜ਼ਿਆਂ 'ਚ ਹਿੱਸੇ, ਇਹ ਸਾਰਾ ਕੁਝ ਐਵੇਂ ਹੀ ਥੋੜਾ ਬਣੀ ਜਾਂਦਾ। ਕਈ ਕਈ ਐਮਪੀ, ਐਮਐਲਏ ਜਿਨ੍ਹਾਂ ਦੀਆਂ ਯੂਨੀਵਰਸਿਟੀਆਂ ਨੇ, ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਖੜਾ ਕੀਤਾ ਹੈ ਇੱਥੇ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਅਰੋੜਾ ਸਾਹਿਬ, ਸੰਜੀਵ ਅਰੋੜਾ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਮਾਲਕ ਆ ਉਹ। ਉਹ ਯੂਨੀਵਰਸਿਟੀ ਅਰਬਾਂ ਰੁਪਈਆਂ ਦੀ ਆ। ਹੁਣ ਕਿਵੇਂ ਕਹਿਣਗੇ ਜਾਂਚ ਕਰਾਓ? ਹੱਦ ਹੋ ਗਈ। ਸੋ ਉਹ ਕਹਿੰਦੇ ਨੇ ਨਾ, ਬੋਲਦਾ ਖੋਲੇ। ਹੁਣ ਅਮਨ ਅਰੋੜਾ ਸਾਹਿਬ ਨੇ ਜੇ ਚੈਲੰਜ ਕਬੂਲਿਆ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਮੀਡੀਆ ਦੀ ਹਾਜ਼ਰੀ 'ਚ ਆਪਣਾ ਡੋਪ ਟੈਸਟ ਤੇ ਆਪਣੀ ਜਾਇਦਾਦ ਦੀ ਜਾਂਚ ਕਰਾ ਕੇ ਨਾਲ ਦੀ ਨਾਲ ਆਪਣੇ ਐਮਐਲਏ ਤੇ ਆਪਣੇ ਮੰਤਰੀਆਂ ਦੀ ਵੀ ਕਰਾਉਣੀ ਚਾਹੀਦੀ ਹੈ। ਅਰੋੜਾ ਸਾਹਿਬ ਕੱਲੇ ਆਪਦਾ ਹੀ ਕਿਉਂ ਦਾਬਾ ਛੱਡੀ ਜਾਂਦੇ ਨੇ? ਮੁੱਖ ਮੰਤਰੀ ਭਗਵੰਤ ਮਾਨ ਤੋਂ ਕਿਉਂ ਨਹੀਂ ਲੱਗਦੇ? ਕਿਉਂ? ਸੁਨੀਲ ਜਾਖੜ ਤਾਂ ਇਸ ਟਾਈਮ ਸਰਕਾਰ 'ਚ ਨਹੀਂਗਾ ਪੰਜਾਬ 'ਚ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈ, ਉਹਨਾਂ ਦੀ ਜਾਂਚ ਕਿਉਂ ਨਹੀਂ ਹੋਣੀ ਚਾਹੀਦੀ? ਅਮਨ ਅਰੋੜਾ ਸਾਹਿਬ ਨੇ ਕੱਲਾ ਜਾਖੜ ਨੂੰ ਚੈਲੰਜ ਦੇਈ ਜਾਂਦੇ ਆ, ਉਹਨਾਂ ਨੂੰ ਕਹਿਣਾ ਚਾਹੋ ਸਾਰੇ ਲੀਡਰ ਜਿਹੜੇ ਜਿੱਤੇ ਹੋਏ ਨੇ ਐਮਐਲਏ ਜਾਂ ਐਮਪੀ ਤੇ ਸਾਰੇ ਪ੍ਰਧਾਨਾਂ ਦੀ ਕਰਾਈ ਤੇ ਜਿਹੜੀਆਂ ਸੂਬਾ ਕਮੇਟੀਆਂ ਪਾਰਟੀ ਦੀਆਂ ਉਹਨਾਂ ਦੀ ਆਗੂਆਂ ਦੀ ਕਰਾਈ। ਪਰ ਸ਼ਾਇਦ ਇਹ ਗੱਲ ਨਾ ਅਮਨ ਅਰੋੜਾ ਜੀ ਕਹਿ ਸਕਦੇ ਨੇ, ਨਾ ਸੁਨੀਲ ਜਾਖੜ, ਨਾ ਰਾਜਾ ਵੜਿੰਗ, ਨਾ ਸੁਖਬੀਰ ਬਾਦਲ। ਹੈ ਨਹੀਂ ਇਹ ਹਿੰਮਤ, ਕਿਉਂਕਿ ਭੇਦ ਵੱਡੇ ਖੁੱਲ ਜਾਣੇ ਆ, ਨੰਗ ਵੱਡਾ ਨਿਕਲ ਜਾਣਾ, ਫਿਰ ਇਹਨਾਂ ਤੋਂ ਸੰਭਾਲਿਆ ਨਹੀਂ ਜਾਣਾ। ਤੁਹਾਨੂੰ ਕੀ ਲੱਗਦਾ ਹੈ? ਪਾਰਟੀਬਾਜੀ ਤੋਂ ਬਾਹਰ ਨਿਕਲ ਕੇ ਆਪਣਾ ਕਮੈਂਟ ਲਿਖਿਓ। ਬਹੁਤ।